ਸਾਰੇ ਮੇਰੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਮੇਰੇ ਸਾਰੇ ਵੀਰ ਭਰਾ ਠੀਕ ਠਾਕ ਹੋਣਗੇ ਤੇ ਸਾਰੇ ਮੇਰੇ ਵੀਰ ਭਰਾਵਾਂ ਦੇ ਜਾਨਵਰ ਤੰਦਰੁਸਤ ਹੋਣਗੇ, ਉਮੀਦ ਕਰਦਾ ਮੈਂ। ਲਓ ਜੀ ਮੇਰੇ ਵੀਰ ਭਰਾਵੋ, ਤੁਹਾਡੇ ਵਾਸਤੇ ਆਪਾਂ ਭਾਸਿਰ ਦੀ ਘੋੜੀ ਲੈ ਕੇ ਆਏ ਆ। ਦੇਖੋ ਮਿੱਤਰੋ, ਰੇਟ ਤਾਂ ਬਾਈ ਹੋਰੇ ਦੱਸਣਗੇ ਫੋਨ ਤੇ, ਬਾਕੀ ਲੱਖ ਤੋਂ ਥੱਲੇ ਬਣ ਜੂਗੀ। ਜਿੰਨੀ ਕੁ ਡਿਟੇਲ ਆਪਾਂ ਨੂੰ ਦੱਸੀ ਹੈ ਜੀ ਮਾਲਕ ਵੀਰਾਂ ਨੇ, ਆਪਾਂ ਤੁਹਾਡੇ ਨਾਲ ਸਾਂਝੀ ਕਰ ਦਾਂਗੇ। ਬਾਕੀ ਨੰਬਰ ਮੈਂ ਸਕਰੀਨ ਤੇ ਦੇਤਾ, ਤੁਸੀਂ ਗੱਲਬਾਤ ਕਰ ਲਿਓ, ਬੇਝਿਜਕ ਹੋ ਕੇ ਫੋਨ ਲਾ ਲਿਓ ਬਾਈ ਹੋਰਾਂ ਨੂੰ, ਰੇਟ ਪੁੱਛ ਲਿਓ। ਤੇ ਬਾਕੀ ਜਿੰਨੀ ਕੁ ਡਿਟੇਲ ਦੱਸੀ ਆ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਆ। ਤੇ ਸੱਤ ਸਾਢੇ ਸੱਤ ਸਾਲ ਉਮਰ ਦੱਸੀ ਹੈ ਜੀ ਮਾਲਕ ਵੀਰਾਂ ਨੇ, ਤੇ ਸੱਠ ਇੰਚ ਹਾਈਟ ਹੈ ਜੀ ਫੱਟੀ ਵਾਲੀ। ਤੇ ਬਾਕੀ ਬਾਈ ਹੋਰੇ ਕਹਿੰਦੇ ਪਹਿਲਾਂ ਪਟਵਾਰੀ ਘੋੜੇ ਦਾ ਬੱਚਾ ਸੀ ਮਗਰ, ਤੇ ਇਸ ਟਾਈਮ ਵੀਹ ਪੱਚੀ ਦਿਨ ਹੋ ਗਏ ਘੋੜਾ ਦਿੱਤੇ ਨੂੰ। ਤੇ ਬਾਕੀ ਬਾਈ ਹੋਰੇ ਕਹਿੰਦੇ ਆਪਾਂ ਖਾਲੀ ਕਹਿ ਕੇ ਦੇਵਾਂਗੇ ਘੋੜੀ। ਤੇ ਏਰੀਆ ਬਾਈ ਹੋਰਿਆਂ ਦਾ ਮਲੇਰਕੋਟਲਾ, ਤੇ ਲੱਖ ਤੋਂ ਥੱਲੇ ਬਣ ਜੂ ਬਾਈ ਹੋਰੇ ਕਹਿੰਦੇ, ਇਦਾਂ ਵੀਡੀਓ 'ਚ ਬੋਲ ਦਿਓ। ਤੇ ਬਾਕੀ ਰੇਟ ਫੋਨ ਤੇ ਆ। ਤੇ ਜੇ ਤੁਸੀਂ ਵੀ ਆਪਣੇ ਪੇਜ ਤੇ ਵੀਡੀਓ ਵਗੈਰਾ ਕਰਾਉਣੀ ਆ, ਕਿਸੇ ਵੀ ਚੀਜ਼ ਦੀ ਪ੍ਰਮੋਸ਼ਨ ਵਗੈਰਾ ਕਰਾਉਣੀ ਹੈ, ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਤੁਸੀਂ। ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਜੇ ਕੋਈ ਵੀਰ ਭਰਾ ਘੋੜੀ ਖਰੀਦਣ ਦਾ ਚਾਹਵਾਨ ਹੈਗਾ ਤਾਂ ਨੰਬਰ ਸਕਰੀਨ ਤੇ ਦਿੱਤਾ ਜੀ ਬਾਈ ਹੋਰਾਂ ਦੇ ਪਿੱਛੇ, ਤੇ ਕਰ ਲਿਓ ਜੀ ਸੰਪਰਕ। ਧੰਨਵਾਦ।